ਦੇਖੋ ਜੀ, ਜਿੱਦਾਂ Majithia ਜੀ ਪਹਿਲਾਂ ਕਹਿੰਦੇ ਨਾ, ਚੀਕਾਂ ਕਢਾਉਣ ਨੂੰ ਚੀਕਾਂ, ਰਾਤ ਦੀਆਂ ਭਗਵੰਤ ਮਾਨ ਦੀਆਂ ਚੀਕਾਂ। ਸਰਦਾਰ Majithia ਚੜ੍ਹਦੀ ਕਲਾ ਜੀ, ਭਗਵੰਤ ਮਾਨ ਨੂੰ ਇਹੋ ਗੱਲ ਸਿਖਾਉਂਦੇ ਆ, ਜਿਹੜੀ ਆਹ ਚੀਜ਼ ਮੁੱਛ ਸਾਡੇ ਸਰਦਾਰ ਮੱਝ ਦਾ ਜਰਨੈਲ ਮੁੱਛ ਨੂੰ ਵੱਢ ਦਿੰਦਾ ਸੀ ਤੇ ਇਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਇਹਦੀ ਰਾਤ ਨੀਂਦ ਹਰਾਮ ਹੋ ਜਾਂਦੀ। ਜਿੱਥੇ ਇੱਕ ਬੋਤਲ ਪੀਂਦਾ ਦੋ ਦੋ ਬੋਤਲਾਂ ਪੀਣਾ ਪੈਂਦਾ, ਸਵੇਰੇ ਉੱਠਦੇ ਪੀਣੀ ਪੈਂਦੀ। ਪੰਜਾਬ ਦੀ ਆਵਾਜ਼ ਹੀ ਬਿਕਰਮ Majithia ਨੇ ਉਠਾਈ, ਉਹ ਇਹਨੂੰ ਚੁੱਭਦੀ ਸੀ ਭਗਵੰਤ ਮਾਨ ਨੂੰ, ਇਹ ਕਰਕੇ ਇਹ ਜਿਹੜੇ ਦਿਨ ਵਾ ਅਬਦਾਲੀ ਵਾਲੇ ਸਮੇਂ ਨਹੀਂ ਆਏ, ਅੰਗਰੇਜ਼ਾਂ ਵੇਲੇ ਨਹੀਂ ਪੰਜਾਬੀਆਂ ਝੱਲੇ, ਜੋ ਹਾਲਾਤ ਇਹਨੇ ਪੰਜਾਬ ਦੇ ਬਣਾਤੇ ਮੁੱਖ ਮੰਤਰੀ ਜਿਹਨੂੰ ਆਪਾਂ ਦੁੱਖ ਮੰਤਰੀ ਕਹਿੰਦੇ ਆ ਨਾ, ਜੋ ਹਾਲਾਤ ਇਹਨੇ ਪੰਜਾਬ।
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ Majithia ਹੋਣਾ ਦੀ ਰਿਹਾਈ ਤੋਂ ਕਹਿ ਸਕਦੇ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਉਹਨਾਂ ਦੇ ਘਰ ਤੋਂ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿ ਜਿਹੜਾ ਵਰਕਰ ਆ ਕਿੰਨੀ ਖੁਸ਼ੀ ਦੇ ਵਿੱਚ ਹੈਗਾ, ਮੂੰਹ ਲਗਾਤਾਰ ਮਿੱਠੇ ਕਰਾਏ ਜਾ ਰਹੇ ਨੇ, ਲਗਾਤਾਰ ਮਿਠਾਈਆਂ ਜਿਹੜੀਆਂ ਵੰਡੀਆਂ ਜਾ ਰਹੀਆਂ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਅਰੇ ਜਿਹੜੇ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਲੰਬੇ ਸਮੇਂ ਤੋਂ ਬਿਕਰਮ ਸਿੰਘ Majithia ਜੋ ਨੇ ਜੇਲ੍ਹ ਦੇ ਵਿੱਚ ਸੀਗੇ, ਆਪਣੀ ਆਮਦਨ ਤੋਂ ਵੱਧ ਦਾ ਕੇਸ ਜਿਹੜਾ ਉਹਨਾਂ ਕੋਲ ਪ੍ਰਾਪਰਟੀ ਹੋਣ ਦੇ ਕਰਕੇ ਕੇਸ ਸਰਕਾਰ ਵੱਲੋਂ ਪਾਇਆ ਗਿਆ ਸੀਗਾ, ਜਿਸ ਤੋਂ ਬਾਅਦ ਕਿ ਜੋ ਮਾਣਯੋਗ ਸੁਪਰੀਮ ਕੋਰਟ ਵੱਲੋਂ ਜਿਹੜਾ ਉਹਨਾਂ ਨੂੰ ਇਸ ਦੇ ਉੱਤੇ ਜਿਹੜੀ ਆ ਬੇਲ ਦੇ ਦਿੱਤੀ ਗਈ ਆ। ਤਾਂ ਜੋ ਵਰਕਰ ਆ ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਕਿਵੇਂ ਵੇਖਦੇ ਹੋ ਜੀ, ਹੁਣ ਸਿਆਸਤ ਦਾ ਕੀ ਰੂਪ ਅੱਗੇ ਹੋਵੇਗਾ?
ਦੇਖੋ ਜੀ, ਜਿੱਦਾਂ Majithia ਜੀ ਪਹਿਲਾਂ ਕਹਿੰਦੇ ਨਾ, ਚੀਕਾਂ ਕਢਾਉਣ ਨੂੰ ਚੀਕਾਂ, ਰਾਤ ਦੀਆਂ ਭਗਵੰਤ ਮਾਨ ਦੀਆਂ ਚੀਕਾਂ ਨਿਕਲੀਆਂ ਪਈਆਂ ਵਾ। ਇਹਨੂੰ ਜੇ ਕਹਿ ਲਈਏ ਨਾ ਪੰਜਾਬ ਦਾ ਮੁੱਖ ਮੰਤਰੀ ਨਾ ਕਹੀਏ, ਇਹਨੂੰ ਕਹੀਏ ਪੰਜਾਬ ਲਈ ਇਹ ਦੁੱਖ ਮੰਤਰੀ ਆ ਔਰ ਥੁੱਕ ਚੱਟ ਮੁੱਖ ਮੰਤਰੀ ਆ। ਕੋਈ ਯੂ ਟਰਨ ਤੇ ਨਾ ਮਾਰਨਾ ਹੀ ਮਾਰਨਾ, ਜਿੱਥੇ ਵੀ ਕਿਤੇ ਫੈਸਲਾ ਲੈਣਾ ਅਖੀਰੀ ਯੂ ਟਰਨ ਹੀ ਮਾਰਿਆ। ਜੇ ਮੁਲਾਜ਼ਮਾਂ ਦੇ ਪ੍ਰਤੀ ਤਾਂ ਵੀ ਯੂ ਟਰਨ, ਜੇ ਇਹੋ ਧੱਕੇਸ਼ਾਹੀਆਂ ਕਰ ਰਿਹਾ ਫਿਰ ਅਖੀਰੀ ਯੂ ਟਰਨ ਹੀ ਮਾਰੇ ਨੇ। ਇਹਨੂੰ ਆਪਾਂ ਮੁੱਖ ਮੰਤਰੀ ਨਹੀਂ ਕਹਿੰਦੇ, ਇਹਨੂੰ ਥੁੱਕ ਚੱਟ ਮੁੱਖ ਮੰਤਰੀ ਕਹਿੰਦੇ ਆ। ਰਾਤ ਦੀਆਂ ਚੀਕਾਂ ਨਿਕਲੀ, ਮੈਂ ਚੀਂ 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 ਕਰੀ ਜਾਂਦਾ। ਹੁਣ ਦੇਖੋ ਸਵੇਰੇ ਸਵੇਰੇ ਬਾਬਾ ਜੀ ਦੇ ਖਿਲਾਫ ਬੋਲਣ ਡਿਆ ਸੀ, ਮੁੜ ਕੇ ਹੁਣ ਯੂ ਟਰਨ ਮਾਰ ਕੇ ਉਹ ਵੀ ਬਿਆਨ ਵਾਪਸ ਲੈ ਲਿਆ। ਸੋ ਇਹ ਲੋਕਾਂ ਦਾ ਧਰਮ ਜਿਹੜਾ ਧਰਮ ਨਹੀਂ ਹੈਗਾ ਇਹਨਾਂ ਦਾ। ਇਹ ਇੱਕ ਪੰਜਾਬ ਨੂੰ ਲੁੱਟਣ ਵਾਸਤੇ ਟੀਮ ਬੈਠੀ ਹੈ ਇੱਥੇ। ਜਿੱਦਾਂ ਅਬਦਾਲੀ ਨਹੀਂ ਆਉਂਦਾ ਹੁੰਦਾ, ਉੱਦਾਂ ਕੇਜਰੀਵਾਲ ਦੀ ਟੀਮ ਜਿਹੜੀ ਆ ਦਿੱਲੀ ਤੋਂ ਲੁਟੇਰੇ ਬਣ ਕੇ ਇੱਥੇ ਆ ਪੰਜਾਬ ਨੂੰ ਲੁੱਟਣ ਵਾਸਤੇ। ਪੰਜਾਬ ਹੁਣ ਜਾਗ ਚੁੱਕਾ, ਲੋਕਾਂ ਨੂੰ ਪਤਾ ਲੱਗ ਚੁੱਕਾ ਵੀ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਇੱਕ ਰਾਜ ਸੱਤਾ ਚਾਹੀਦੀ ਸੀ ਇਹਨਾਂ ਨੂੰ, ਤਾਂ ਰਾਜ ਸੱਤਾ 4 ਸਾਲਾਂ 'ਚ ਪੰਜਾਬ ਵਾਲਿਆਂ ਨੂੰ ਦੱਸ ਦਿੱਤਾ ਵੀ ਤੁਹਾਡੇ ਤੇ ਅਸੀਂ ਕਿੱਦਾਂ ਰਾਜ ਕਰਨਾ। ਇਹ ਜਿਹੜੇ ਦਿਨ ਵਾ ਅਬਦਾਲੀ ਵਾਲੇ ਸਮੇਂ ਨਹੀਂ ਆਏ, ਅੰਗਰੇਜ਼ਾਂ ਵੇਲੇ ਨਹੀਂ ਪੰਜਾਬੀਆਂ ਝੱਲੇ, ਜੋ ਹਾਲਾਤ ਇਹਨੇ ਪੰਜਾਬ ਦੇ ਬਣਾਤੇ ਮੁੱਖ ਮੰਤਰੀ ਜਿਹਨੂੰ ਆਪਾਂ ਦੁੱਖ ਮੰਤਰੀ ਕਹਿੰਦੇ ਆ ਨਾ, ਜੋ ਹਾਲਾਤ ਇਹਨੇ ਪੰਜਾਬ ਦੇ ਬਣਾਤੇ ਆ।
ਮਿਲਣ ਵੀ ਨਹੀਂ ਦਿੱਤਾ ਜਾਂਦਾ ਹੁੰਦਾ, ਜਦੋਂ ਵਰਕਰ ਜਾਂਦਾ ਸੀ ਰੋਕ ਦਿੱਤਾ ਜਾਂਦਾ ਸੀ, Majithia ਸਾਹਿਬ ਨਾਲ ਮਿਲਣ ਵੀ ਨਹੀਂ ਦਿੱਤਾ ਜਾਂਦਾ ਸੀ। ਕਿਵੇਂ ਵੇਖਦੇ ਹੋ ਹੁਣ ਜਦੋਂ ਬਾਹਰ ਆਉਣਗੇ? ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂ ਤੋਂ ਗੱਲ ਰਹੀ ਆ, ਚਾਹੇ ਦਿਨ ਜਿੱਦਾਂ ਦਾ ਵੀ ਹੋਣ, ਇਹ ਜ਼ਰੂਰ ਆ ਕਿ ਚੜ੍ਹਦੀ ਕਲਾ 'ਚ ਆ, ਤਾਂ ਹੁਣ ਵੀ ਚੜ੍ਹਦੀ ਕਲਾ 'ਚ।
ਸਰਦਾਰ Majithia ਚੜ੍ਹਦੀ ਕਲਾ ਜੀ, ਭਗਵੰਤ ਮਾਨ ਨੂੰ ਇਹੋ ਗੱਲ ਸਿਖਾਉਂਦੇ ਆ, ਜਿਹੜੀ ਆਹ ਚੀਜ਼ ਮੁੱਛ ਸਾਡੇ ਸਰਦਾਰ ਮਾਝੇ ਦਾ ਜਰਨੈਲ ਮੁੱਛ ਨੂੰ ਵੱਟ ਦਿੰਦਾ ਸੀ ਤੇ ਇਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਇਹਦੀ ਰਾਤ ਨੀਂਦ ਹਰਾਮ ਹੋ ਜਾਂਦੀ। ਜਿੱਥੇ ਇੱਕ ਬੋਤਲ ਪੀਂਦਾ, ਦੋ ਦੋ ਬੋਤਲਾਂ ਪੀਣਾ ਪੈਂਦਾ, ਸਵੇਰੇ ਉੱਠਦੇ ਪੀਣੀ ਪੈਂਦੀ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਵਰਕਰ ਨਹੀਂ, ਸ਼੍ਰੋਮਣੀ ਅਕਾਲੀ ਦਲ ਤੇ ਬੜਾ ਮਾਣ ਇੱਜ਼ਤ ਮਾਝਾ ਦਾ ਜਰਨੈਲ ਦਾ ਕਰਦਾ। ਮੈਂ ਕਹਿੰਦਾ ਆਮ ਪੰਜਾਬੀ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਜਿਹੜੇ ਹਨ ਪੰਜਾਬ ਦੇ ਜਿੰਨੇ ਵਸਨੀਕ ਨੇ, ਉਹ ਦਿਲੋਂ ਪਿਆਰ ਕਰਦੇ ਆ। ਉਹਨਾਂ ਪਤਾ ਸਰਦਾਰ ਬਿਕਰਮ Majithia ਕਹਿਣੀ ਕਥਨੀ ਦੇ ਪੱਕੇ ਨੇ, ਭਾਵੇਂ ਉਹਨਾਂ ਦੇ ਵਰਕਰ ਨੇ, ਭਾਵੇਂ ਉਹਨਾਂ ਕੋਲ ਜਿਹੜਾ ਦੁੱਖ ਤਕਲੀਫ ਲੈ ਗਿਆ, ਉਹ ਕਹਿਣੀ ਕਥਨੀ ਕਿਸੇ ਨਾਲ ਤੋਲ ਮੋਲ ਕਰਕੇ ਗੱਲ ਨਹੀਂ ਕਰਦੇ। ਆਪਣੇ ਵਰਕਰ ਦੇ ਬਾਂਹ ਫੜਨੀ, ਪੰਜਾਬੀਆਂ ਦੇ ਬਾਂਹ, ਪੰਜਾਬੀਆਂ ਦੇ ਮਸਲੇ ਉਠਾਉਣੇ, ਪੰਜਾਬ ਦੀ ਆਵਾਜ਼ ਹੀ ਬਿਕਰਮ Majithia ਨੇ ਉਠਾਈ। ਉਹ ਇਹਨੂੰ ਚੁੱਭਦੀ ਸੀ ਭਗਵੰਤ ਮਾਨ ਨੂੰ, ਇਹ ਕਰਕੇ ਉਹਨੂੰ ਸਜ਼ਾ ਜਿਹੜੀ ਆ ਦਿੱਤੀ ਆ। ਕੋਈ ਝੂਠ ਸੱਚ ਕੋਈ ਨਿਤਾਰਾ ਆਇਆ? ਪਹਿਲਾਂ ਕਾਂਗਰਸ ਨੇ ਜ਼ੋਰ ਲਾ ਲਿਆ, ਹੁਣ ਇਹਨਾਂ ਨੂੰ ਜ਼ੋਰ ਲਾ ਕੇ ਵੇਲਿਆ, ਜਾਂ ਤੇ ਲੋਕਾਂ ਨੂੰ ਸਾਹਮਣੇ ਲਿਆਉਣ ਕਿੱਥੇ ਨਸ਼ੇ ਨੇ, ਕੋਈ ਨਸ਼ਿਆਂ ਦੀ ਗੱਲ ਹੋਈ ਆ? ਹੁਣ ਵੀ ਆਮਦਨ ਤੋਂ ਵੱਧ ਇਹਨਾਂ ਨੇ ਕੇਸ ਕੀਤੇ ਆ, ਕੋਈ ਨਸ਼ਿਆਂ ਦੀ ਗੱਲ ਨਿਕਲੀ ਆ? ਜੇ ਹੈਗੀ ਤੇ ਉਹਨਾਂ ਕਰਦੇ ਕਿਉਂ ਨਹੀਂ ਗੇ? ਇਹ ਫਿਰ ਇੱਕ ਆਪੋਜੀਸ਼ਨ ਦੇ ਵਿੱਚ ਹੋਣ ਦੇ ਕਰਕੇ ਇਹਨਾਂ ਨੇ ਆਪਣਾ ਰੰਜਿਸ਼ ਕੱਢੀ ਆ ਵੀ ਜੇ ਪੰਜਾਬ ਦੀ ਆਵਾਜ਼ ਉਠਾਉਣਾ ਬਿਕਰਮ Majithia ਤੋਂ ਆਉਂਦਾ ਸੀਗਾ, ਹੁਣ ਚੀਕਾਂ ਨਿਕਲੀਆਂ ਨਹੀਂ ਪਈਆਂ ਨੇ। ਤੇ ਬਾਕੀ ਜੇ ਹੁਣ ਆ ਗਿਆ ਬਾਹਰ ਤੇ ਵਰਕਰ ਵੀ ਉਤਸ਼ਾਹ ਦੇ ਵਿੱਚ ਆ ਗਏ ਨੇ।
ਇੱਕ ਸਾਥੀ ਨਾਲ ਹੁੰਦਾ ਸੀ ਜੀ ਪਹਿਲਾਂ, ਹੁਣ ਤਾਂ ਮਜੀਠੇ ਹਲਕੇ 'ਚ ਕਹਿੰਦੇ ਆ ਮੇਰੀ ਤੂਤੀ ਬੋਲਦੀ ਹੈ।
ਚਲੋ ਜੀ, ਉਹ ਆਪਣੀ ਜਗ੍ਹਾ ਉਹਨਾਂ ਦਾ ਰਾਜ ਜਿੱਥੇ ਜਿੱਥੇ ਕਹਿੰਦੇ ਹਟਾਇਆ ਵਾ, ਤੇ ਕੋਈ ਨਹੀਂ, ਉਹ ਆਪਣੀ ਜਗ੍ਹਾ ਤੇ ਆ, ਅਸੀਂ ਆਪਣੀ ਜਗ੍ਹਾ ਦਾ। ਸ਼੍ਰੋਮਣੀ ਅਕਾਲੀ ਦਲ ਆਪਣੀ ਆਵਾਜ਼ ਜਿਹੜੀ ਪਹਿਲੀ ਤਰ੍ਹਾਂ ਫੇਰ ਬੁਲੰਦ ਰੱਖੇਗਾ ਜੀ।
ਜੀ, ਕਿੰਨੀ ਕੁ ਖੁਸ਼ੀ ਹੈ ਜੀ ਮਨ ਦੇ ਵਿੱਚ ਅੱਜ Majithia ਸਾਹਿਬ ਰਿਹਾ ਹੋ ਰਹੇ ਆ?
ਐਂ ਜਾਪਦਾ ਵੀ ਜਿਵੇਂ ਸਾਡੇ ਨਾ ਜਿਵੇਂ ਪੁੱਤ ਜੰਮਿਆ ਹੁੰਦਾ ਜਾਂ ਪੁੱਤ ਦਾ ਵਿਆਹ ਧਰਿਆ ਹੋਵੇ ਤੇ ਉਦੋਂ ਖੁਸ਼ੀ ਹੁੰਦੀ ਨਾ, ਉਦੋਂ ਵੀ ਕਈ ਗੁਣਾ ਜ਼ਿਆਦਾ ਖੁਸ਼ੀ ਆ। ਪਰ ਮੈਂ ਇੱਕ ਬੇਨਤੀ ਕਰੂੰਗਾ ਮਾਣਯੋਗ ਅਦਾਲਤ ਨੂੰ ਕਿ ਜੋ ਇਹਨੇ ਭਗਵੰਤੇ ਨੇ, ਨਟੰਕੀ ਨੇ, ਜੋ ਇਹ ਸਟੇਜਾਂ ਦੇ ਉੱਤੇ ਨਾਟਕ ਕਰਨ ਵਾਲੇ ਬੰਦੇ ਨੇ, ਸਾਡੀ ਬਹੁਤ ਹੀ ਮਾਣਯੋਗ ਅਦਾਲਤ ਬਾਰੇ ਜੋ ਇਹਨੇ ਬੋਲਿਆ, ਅੱਜ ਬਣ ਜੇ ਕੱਲ੍ਹ ਬਣ ਜੇ, ਹਨਾ, ਰੱਬ ਰਾਖਾ ਇਹਨਾਂ ਅਦਾਲਤਾਂ ਦਾ, ਜਦੋਂ ਮੁਲਾਕਾਤੀ ਜੱਜ ਬਣ ਜੇ। ਔਰ ਜੋ ਇਹਨੇ ਘਟੀਆ ਇਹ ਲੈਂਗੁਏਜ ਵਰਤੀ ਆ, ਮੈਂ ਕਹਿੰਦਾ ਬੇਨਤੀ ਕਰਦਾ ਕੋਰਟ ਨੂੰ ਵੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਕਿ ਜੋ ਇਹੋ ਜਿਹਾ ਬਕਵਾਸ ਅੱਗੇ ਤੋਂ ਕੋਈ ਨਾ ਕਰੇ, ਕਿਉਂਕਿ ਅਦਾਲਤਾਂ ਹੀ ਨੇ ਮਾਣਯੋਗ ਜਿਨ੍ਹਾਂ ਤੇ ਸਾਨੂੰ ਮਾਣ ਹੁੰਦਾ ਹੈ ਕਿ ਹੱਕ ਸੱਚ ਦੀ ਆਵਾਜ਼ ਜਿਹੜੀ ਆ ਇਹੋ ਜਿਹੇ ਜੋ ਦਬਾਉਣਾ ਚਾਹੁੰਦੇ ਨੇ ਤੇ ਉਹ ਅਦਾਲਤਾਂ ਹੀ ਉਹਨੂੰ ਹੱਕ ਤੇ ਸੱਚ ਦੱਸਦੀਆਂ ਨੇ। ਜਿਸ ਤਰ੍ਹਾਂ ਹੁਣ ਉਹਨਾਂ ਨੇ ਇੱਕ ਬਦੀ ਉੱਤੇ ਨੇਕੀ ਦੀ ਜਿੱਤ ਕੀਤੀ ਆ, ਔਰ ਜਿਸ ਤਰ੍ਹਾਂ ਇਹਦੇ ਮੂੰਹ ਤੇ ਚਪੇੜ ਮਾਰੀ ਭਗਵੰਤ ਮਾਨ ਦੇ, ਔਰ ਜੋ ਇਹ ਬਕਵਾਸ ਕਰਦਾ ਕਿ ਇਹਨਾਂ ਕੋਲ ਜਾਇਦਾਦ ਆਮਦਨ ਤੋਂ ਵੱਧ ਆ, ਇਹਨੂੰ ਪੁੱਛੋ ਤੂੰ ਤੇ ਇੱਕ ਮਾਸਟਰ ਦਾ ਮੁੰਡਾ ਹੈ, ਇੱਕ ਆਮ ਮਾਸਟਰ ਦਾ, ਮੈਨੂੰ 40 ਤੇ 50 ਹਜ਼ਾਰ ਤੇਰੇ ਪਿਓ ਦੀ ਪੈਨਸ਼ਨ ਹੋਣੀ ਆ। ਔਰ ਸਾਹਿਬ ਬਿਕਰਮਜੀਤ ਸਿੰਘ Majithia ਉਸ ਖਾਨਦਾਨ ਦੇ ਆ ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਲੈ ਕੇ ਉਹ ਪੀੜ੍ਹੀ ਦਰ ਪੀੜ੍ਹੀ ਜਰਨੈਲ ਤੁਰਿਆ ਆ, ਹਿੰਦੁਸਤਾਨ ਦੇ ਵੀ ਜਰਨੈਲ ਰਹੇ ਨੇ, ਅੱਜ ਵੀ ਉਹ ਜਰਨੈਲ ਆ। ਉਹ ਇਹਨਾਂ ਦੀ ਮਜੀਠੀਆਂ ਦੀ ਬੇਟੀ ਆ, ਸਾਡੀ ਜਿਹੜੀ ਭੈਣ ਆ ਬੀਬੀ ਹਰਸਿਮਰਤ ਕੌਰ, ਉਹ ਵੀ ਜਰਨੈਲ ਆ, ਸਾਹਿਬ ਬਿਕਰਮਜੀਤ ਸਿੰਘ ਵੀ ਜਰਨੈਲ ਆ। ਔਰ ਜਰਨੈਲਾਂ ਦੇ ਪਰਿਵਾਰਾਂ ਦੇ ਨਾਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਵਰਗੇ ਜਰਨੈਲ ਜਿਹੜਿਆਂ ਦੀ ਸਿਆਸਤ ਦਾ ਕਿਸੇ ਨੇ ਅੰਤ ਨਹੀਂ ਪਾ ਸਕਿਆ।
ਉਸ ਪਰਿਵਾਰਾਂ ਦੇ ਨਾਲ ਸਹਿਮਤ ਆ ਤੇ ਤੂੰ ਬਕਵਾਸ ਕਰਦਾ ਵੀ ਆਮਦਨ ਤੋਂ ਵੱਧ ਆ। ਜਦੋਂ ਕਿ ਤੂੰ ਜੰਮਿਆ ਨਹੀਂ ਹੈ, ਉਦੋਂ ਉਹਨਾਂ ਦੀਆਂ ਜਿਹੜੀਆਂ ਏਅਰਲਾਈਨਾਂ ਚੱਲਦੀਆਂ ਸੀ, ਉਹਨਾਂ ਦੇ ਸ਼ਿਪ ਚੱਲਦੇ ਸੀ, ਉਦੋਂ ਉਹਨਾਂ ਦੇ ਬਹੁਤ ਵੱਡੇ ਜਿਹੜੇ ਫਾਰਮ ਸੀ, ਔਰ ਤੂੰ ਅੱਜ ਜੰਮ ਕੇ ਗੱਲਾਂ ਕਰਦਾ ਹੈ। ਇਹ ਬਕਵਾਸ ਇਹਨੂੰ ਨਹੀਂ ਕਰਨੀ ਚਾਹੀਦੀ। ਇਹਨੂੰ ਪਹਿਲਾਂ ਵੇਖਣਾ ਚਾਹੀਦਾ ਮੈਂ ਜੋ ਬੋਲਣ ਲੱਗਾ, ਮੈਂ ਇਹ ਸੱਚ ਬੋਲ ਰਿਹਾ ਕਿ ਲੋਕਾਂ ਝੂਠ ਫੈਲਾ ਰਿਹਾ। ਦੂਜੀ ਗੱਲ, ਇਹਨੇ ਬਕਵਾਸ ਕੀਤਾ ਹੈ ਕਿ ਇਹ ਜਿਹੜਾ ਨਸ਼ੇ ਦਾ ਵਪਾਰੀ ਆ, ਫਿਰ ਬੰਦ ਕਿਉਂ ਨਹੀਂ ਕੀਤਾ? ਹੁਣ ਉਹਨੂੰ 8 ਮਹੀਨੇ ਹੋ ਗਏ ਅੰਦਰ ਗਏ ਨੂੰ, ਬੰਦ ਕਿਉਂ ਨਹੀਂ ਕਰਨ ਠਾਓ? ਇਸ ਕਰਕੇ ਮੈਂ ਕਹਿੰਦਾ ਦੇ ਮੂੰਹ ਤੇ ਜਿਹੜੀ ਚਪੇੜ ਵੱਜੀ ਆ, ਮਾਨਯੋਗ ਅਦਾਲਤ ਦਾ ਕੋਟ ਕੋਟ ਧੰਨਵਾਦ ਕਰਦੇ ਆ।
ਇੱਕ ਮਜੀਠੇ ਹਲਕੇ ਦੇ ਵਿੱਚ ਕਹਿੰਦੇ ਜੀ ਅਸੀਂ ਆਪਣਾ ਸ਼ੇਰ ਜਿਹੜਾ ਉੱਥੇ ਭੇਜਤਾ, ਤਲਬੀਰ ਸਿੰਘ ਗਿੱਲ ਹੋਣਾ ਦੀ ਗੱਲ।
ਇਹ ਭਾਜੀ ਲੋਕਾਂ ਨੇ ਕਰ ਦੇਣਾ ਫੈਸਲਾ, ਸ਼ੇਰ ਕਿਹੜਾ, ਗਿੱਦੜ ਕਿਹੜਾ, ਚੀਤਾ ਕਿਹੜਾ, ਇਹ ਲੋਕਾਂ ਦੇ ਹੱਥ ਫੈਸਲੇ ਨੇ। ਆਪਣੇ ਆਪ ਮੈਂ ਵੀ ਕਹਿੰਦਾ ਮੈਂ ਸ਼ੇਰ ਆ, ਮੈਂ ਵੀ ਕਹਿੰਦਾ ਮੈਂ ਮੋਦੀ ਦੀ ਥਾਂ ਤੇ ਮੈਂ ਚਾਹੁਣ ਚਾਹੀਦਾ, ਇਹ ਸਾਰੇ ਕੁਝ ਕਹੀ ਜਾਂਦੇ ਆ, ਪਰ ਜੋ ਲੋਕ ਫੈਸਲਾ ਕਰਦੇ, ਜੋ ਸੰਗਤ ਫੈਸਲਾ ਕਰਦੀ, ਉਹ ਸੰਗਤ ਦੇ ਹੱਥ 'ਚ ਹੀ ਹੁੰਦਾ।
ਜੀ, ਤਾਂ ਕਿੰਨਾ ਕੁ ਉਤਸ਼ਾਹ ਹੈਗਾ ਜੀ?
ਸਰ, ਅੱਜ ਯੂਥ 'ਚ ਬਹੁਤ ਉਤਸ਼ਾਹ ਵਾ। ਸਾਡੇ ਵਰਕਰ ਨਾਭੇ ਦੇ ਵਿੱਚ ਪਹੁੰਚ ਵੀ ਚੁੱਕੇ ਨੇ, ਸੜਕਾਂ ਦੇ ਉੱਤੇ ਸੈਲਾਬ ਆ ਚੁੱਕਾ ਆ, ਯੂਥ ਪੱਬਾਂ ਭਾਰ ਹੋ ਗਿਆ ਆ। Majithia ਸਾਹਿਬ ਨੂੰ ਹੱਥਾਂ ਤੇ ਚੁੱਕਣ ਲਈ ਤਿਆਰ ਬਰ ਤਿਆਰ ਬੈਠਾ ਆ। Majithia ਸਾਹਿਬ ਦੀ ਇੱਕ ਝਲਕ ਪਾਉਣ ਲਈ ਸਾਡਾ ਯੂਥ ਉਡੀਕ ਕਰ ਰਿਹਾ ਆ ਕਿਸ ਵੇਲੇ ਸਾਡਾ ਜਰਨੈਲ ਬਾਹਰ ਆਵੇ ਤੇ ਅਸੀਂ ਉਹਦਾ ਇੱਕ ਝਲਕ ਪਾਈਏ। ਇਸ ਲਈ ਅੱਜ ਪੂਰੇ ਤੁਸੀਂ ਕੱਲ ਰਾਤ ਦੇਖਿਆ ਹੋਏਗਾ, ਅੰਮ੍ਰਿਤਸਰ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਦੀਵਾਲੀ ਮਨਾਈ ਗਈ ਆ, ਆਤਿਸ਼ਬਾਜ਼ੀ ਕੀਤੀ ਗਈ ਆ ਔਰ ਲੋਕਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਨੇ। ਔਰ ਵੱਡੀ ਗੱਲ, ਜਿਹੜੇ ਹਲਵਾਈਆਂ ਦਾ ਉਹਨਾਂ ਦਾ ਕਾਰੋਬਾਰ ਵੱਧ ਗਿਆ, ਲੋਕ ਲੱਡੂ ਲੈ ਲੈ ਕੇ ਲੋਕ ਆਪਣੇ ਮੁਹੱਲਿਆਂ 'ਚ ਆਪਣੇ ਇਲਾਕਿਆਂ 'ਚ ਵੰਡ ਰਹੇ ਆ। ਇਸ ਲਈ ਬਹੁਤ ਹੀ ਖੁਸ਼ੀ ਦਾ ਮਾਹੌਲ ਬਣਿਆ ਪਿਆ ਆ। ਸਾਡਾ ਵਰਕਰ, ਸਾਡਾ ਪੰਜਾਬ ਦੇ ਲੋਕ ਪਸੰਦ ਜਿਹੜੇ ਆ ਬਹੁਤ ਹੀ ਖੁਸ਼ ਹੋਏ ਨੇ ਅੱਜ ਇਸ ਸੁਪਰੀਮ ਕੋਰਟ ਦੇ ਫੈਸਲੇ ਤੇ।
ਜੀ, ਤਾਂ ਕਿੰਨਾ ਉਤਸ਼ਾਹ ਤੁਸੀਂ ਵੇਖਦੇ ਹੋ, ਕਿਉਂਕਿ ਪਰਿਵਾਰ ਵੀ ਜਿਹੜਾ ਸਾਰਾ ਉੱਥੇ ਪਹੁੰਚਿਆ ਹੋਇਆ, ਤਾਂ ਪਰਿਵਾਰ ਦੇ ਵਿੱਚ ਜਿਹੜੇ ਜਾਂ ਉਹਨਾਂ ਦੇ ਫਾਦਰ ਸਾਹਿਬ ਇਸ ਵਕਤ ਕਿੱਥੇ ਨੇ, ਜਾਂ ਜਦੋਂ ਇੱਥੇ ਆਉਣਗੇ Majithia ਸਾਹਿਬ ਕਿੱਦਾਂ ਦਾ ਸਵਾਗਤ ਕੀਤਾ ਜਾਏਗਾ?
ਸਵਾਗਤ ਜੀ ਬਹੁਤ ਵੱਡੇ ਪੱਧਰ ਤੇ ਕੀਤਾ ਜਾਊਗਾ, ਕਿਉਂਕਿ ਦੇਖੋ 7 ਮਹੀਨੇ ਜਿਹੜਾ ਸਰਕਾਰ ਨੇ ਆਪਣਾ ਪੂਰਾ ਦਬਾ ਕੇ ਰੱਖਿਆ ਬਿਕਰਮ ਸਿੰਘ Majithia ਨੂੰ, ਪਰ ਉਹ ਸਰਦਾਰ ਬਿਕਰਮ ਸਿੰਘ Majithia ਦੱਬਿਆ ਨਹੀਂ। ਔਰ ਅੱਜ ਵੀ ਅਸੀਂ ਕੱਲ੍ਹ ਵੀ ਤੁਸੀਂ ਦੇਖਿਆ ਹੋਊਗਾ, ਕੱਲ੍ਹ ਵੀ ਇੱਥੇ ਭੰਗੜੇ ਪਏ ਨੇ। ਅੱਜ ਸਾਰੇ ਜਿਹੜੇ ਸਰ ਜਿੰਨੀ ਸਾਡੀ ਲੀਡਰਸ਼ਿਪ ਅੰਮ੍ਰਿਤਸਰ ਦੀ ਸੀਗੀ ਮੇਨ ਸਾਰੀ ਉੱਥੇ ਵੀ ਗਈ ਆ, ਕੁਛ ਅੱਜ ਇੱਥੇ ਵੀ ਆ ਰਹੇ ਨੇ। ਸੋ ਉਤਸ਼ਾਹ ਲੋਕਾਂ 'ਚ ਬਹੁਤ ਜ਼ਿਆਦਾ, ਕਿਉਂਕਿ ਪਿਆਰ ਸੀਗਾ ਸਰਦਾਰ ਬਿਕਰਮ ਸਿੰਘ Majithia ਨਾਲ। ਜਦੋਂ ਵੀ ਕੋਈ ਗੱਲ ਹੁੰਦੀ, ਕੋਈ ਕੰਮ ਹੁੰਦਾ ਤਾਂ ਸਾਰਾ ਸਾਡਾ ਜਿਹੜਾ ਸੀਗਾ ਪਹਿਲ ਦਰ ਹੁੰਦਾ ਸੀ। ਔਰ ਅੱਜ ਵੀ ਜਿਹੜਾ ਵੱਡੇ ਪੱਧਰ ਤੇ ਜਿਹੜਾ ਵਾ, ਜਦੋਂ ਵੀ ਉਹਦਾ ਪ੍ਰੋਗਰਾਮ ਬਣੇਗਾ, ਇੱਕ ਜਾਂ ਦੋ ਦਿਨ 'ਚ, 3 ਦਿਨ 'ਚ, ਜਦੋਂ ਵੀ ਬਣੇਗਾ, ਤੁਸੀਂ ਖੁਦ ਦੇਖੋਗੇ ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜਾ ਨਾ ਵੱਡੇ ਪਰ ਜਿਹੜਾ ਸਵਾਗਤ ਕੀਤਾ ਜਾਵੇਗਾ ਜੀ।
ਤਾਂ ਕੀ ਵੇਖਦੇ ਹੋ ਕਿ ਜੋ ਆਮ ਆਦਮੀ ਪਾਰਟੀ ਦਾ ਕਿੱਦਾਂ ਦਾ ਵਤੀਰਾ ਰਿਹਾ, ਇੰਨੀ ਦੇਰ ਜਿਹੜੀ ਅਕਾਲੀ ਲੀਡਰਸ਼ਿਪ ਹੈ ਕੀ ਦਬਾ ਸਕੀ ਹੈ ਜਾਂ ਕਿੱਦਾਂ?
ਅਕਾਲੀ ਦਲ ਜਿਹੜੀ ਲੀਡਰਸ਼ਿਪ ਆ, ਨਾ ਤੇ ਉਹ ਦੱਬੀ ਆ, ਨਾ ਸਾਡੇ ਲੀਡਰ ਦੱਬਦੇ ਤੇ ਨਾ ਸਾਡੇ ਵਰਕਰ ਦੱਬਦੇ ਆ। Majithia ਸਾਹਿਬ ਦੀ ਮੁੱਛ ਤੇ ਇੱਕ ਉਹ ਜਿਹੜੇ ਚੀਕਾਂ ਵਾਲੀ ਗੱਲ ਕਰਦੇ ਆ ਨਾ, ਉਹ ਪੂਰੀ ਵਰਲਡ 'ਚ ਮਸ਼ਹੂਰ ਆ। ਨਾ ਤੇ Majithia ਸਾਹਿਬ ਦੱਬਦੇ ਆ, ਨਾ ਸਾਡੇ ਵਰਕਰ ਹੀ ਦੱਬਦੇ ਆ। ਸਾਡਾ ਜਿਹੜਾ ਹੌਸਲਾ ਬੁਲੰਦ ਹੋ ਗਿਆ, ਸਾਡਾ ਉਤਸ਼ਾਹ ਵੱਧ ਗਿਆ ਵਾ ਸਾਰੇ ਅਕਾਲੀ ਵਰਕਰਾਂ ਦਾ। ਇਹ ਤੇ ਲੱਗਣ ਡਿਆ ਜਿਵੇਂ ਸਾਡੀ ਸਰਕਾਰ ਹੀ ਆ ਗਈ ਹੁੰਦੀ ਜਦੋਂ Majithia ਸਾਹਿਬ ਬਾਹਰ ਆ ਗਏ ਆ। ਹਾਂਜੀ,
ਮੈਨੂੰ ਲੱਗਦਾ ਕਿ ਹੁਣ ਅੱਗੇ ਆਉਣ ਵਾਲੇ 27 ਦੀਆਂ ਚੋਣਾਂ 'ਚ ਵੀ ਕਾਫੀ ਵਧੀਆ।
ਹਾਂ, ਮੈਂ ਲੋਕ ਰਿਸਪੌਂਸ ਦੇਣਗੇ। ਲੋਕਾਂ ਨੇ ਅੱਗੇ ਮਾਰ ਖਾ ਲਈ ਆ, ਲੋਕਾਂ ਨੇ ਅੱਗੇ ਇਹਨਾਂ ਨੂੰ ਝੂਠ ਬੋਲ ਕੇ ਵੋਟਾਂ ਪਵਾ ਲਈਆਂ, ਬੀਬੀਆਂ ਕੋਈ ਹਜ਼ਾਰ ਹਜ਼ਾਰ ਰੁਪਈਏ ਨਾਲ ਲਾਲਚ ਦੇ ਕੇ ਵੋਟਾਂ ਪਵਾ ਲਈਆਂ। ਉਹ 4 ਸਾਲ ਲੋਕਾਂ ਨੂੰ ਹੋ ਗਏ ਤੁਰੇ ਫਿਰਦੇ ਆ, ਕਿਸੇ ਨੂੰ ਕੁਝ ਮਿਲਿਆ ਹੀ ਨਹੀਂ ਅੱਜ ਤੱਕ।
ਪਰਿਵਾਰ ਕਿੱਥੇ ਹੈ ਜੀ ਹੁਣ Majithia ਸਾਹਿਬ ਦਾ ਸਾਰਾ?
Majithia ਸਾਹਿਬ ਦਾ ਪਰਿਵਾਰ ਇੱਥੇ ਤੇ ਹੈ ਨਹੀਂ, ਚੰਡੀਗੜ੍ਹ ਪਰਿਵਾਰ ਇਹਨਾਂ ਦਾ।
ਉਹ ਨਾਲ ਹੀ ਲੈ ਕੇ ਆਉਣਗੇ।
ਹਾਂ ਜੀ, ਸਾਰਾ ਲਾਲ ਅਕਸ਼ਰ ਨਾਲ ਹੀ ਆਊਗਾ ਤੇ ਵਿਆਹ ਵਰਗਾ ਮਾਹੌਲ ਹੋਊਗਾ ਤੇ ਕੱਲਾ ਕੱਲਾ ਅਕਾਲੀ ਵਰਕਰ ਜਿਹੜਾ ਨਾ ਉਹ ਬਹੁਤ ਉਤਸ਼ਾਹ।
ਇਹ ਵੀ Majithia ਸਾਹਿਬ ਦਾ ਪਰਿਵਾਰ ਹੀ ਹੈ ਸਰ।
ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਵਿੱਚ ਜਿੱਦਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ, ਕਿਉਂਕਿ ਕਾਫੀ ਜਸ਼ਨ ਵਾਲਾ ਮਾਹੌਲ ਹੈ Majithia ਸਾਹਿਬ ਦੇ ਘਰ ਦੇ ਵਿੱਚ। ਦੱਸ ਦਈਏ ਕਿ ਹੁਣ ਕੁਝ ਹੀ ਸਮੇਂ ਦੇ ਵਿੱਚ ਜਦੋਂ ਉਹਨਾਂ ਦੀ ਰਿਹਾਈ ਹੋਣੀ ਹੈ ਤਾਂ ਉਸ ਤੋਂ ਬਾਅਦ ਕਾਫੀ ਅਕਾਲੀ ਵਰਕਰਾਂ ਦੇ ਵਿੱਚ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਦਾ ਤੇ ਕੁਝ ਹੀ ਦਿਨਾਂ ਦੇ ਵਿੱਚ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਉਹ Majithia ਸਾਹਿਬ ਇੱਥੇ ਪਹੁੰਚਣਗੇ, ਤਾਂ ਜਿੱਦਾਂ ਅਕਾਲੀ ਵਰਕਰਾਂ ਦਾ ਕਹਿਣਾ ਕਿ ਦੀਵਾਲੀ ਵਰਗਾ ਮਾਹੌਲ ਹੋਏਗਾ। ਤਾਂ ਉਹਨਾਂ ਦੇ ਘਰ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਘਰ ਦੇ ਮੈਂਬਰ ਜਿਹੜੇ ਨੇ ਉਹ ਚੰਡੀਗੜ੍ਹ ਵਿਖੇ ਗਏ ਨੇ। ਉਹਨਾਂ ਵੱਲੋਂ Majithia ਬਿਕਰਮ ਸਿੰਘ Majithia ਹੋਣਾ ਨੂੰ ਰਿਹਾ ਹੋਣ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ ਲੈ ਕੇ ਆਇਆ ਜਾਏਗਾ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਤੇ ਨਾਲ ਰਕਸ਼ਾ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।